ਬੜੀ ਖੁਸ਼ੀ ਹੁੰਦੀ ਆ ਜਦੋਂ ਤੁਹਾਡੇ ਕੰਮ ਕਰਕੇ ਤੁਹਾਡੇ ਨਾਲ ਜੁੜੇ ਹੋਏ ਲੋਕ ਵਿਸ਼ੇਸ਼ ਤੌਰ ਤੇ ਤੁਹਾਨੂੰ ਮਿਲਣ ਆਉਂਦੇ ਆ ਦੂਰੋਂ। ਅੱਜ ਬਾਈ ਕਿਰਮਲ ਸਿੰਘ ਹੁਣੀ ਕੋਟੇ ਸੁਰਜੀਤਪੁਰਾ ਬਰਨਾਲਾ ਤੋਂ ਉਚੇਚੇ ਤੌਰ ਤੇ ਪਿੰਡ ਪਹੁੰਚੇ ਆ। ਤੁਹਾਡਾ ਸਵਾਗਤ ਆ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਸੋ ਕਿਰਮਲ ਸਿੰਘ ਜੀ, ਪਹਿਲਾਂ ਤਾਂ ਥੋੜਾ ਜਿਹਾ ਆਪਣੇ ਬਾਰੇ ਦੱਸ ਦਿਓ ਕਿ ਕਿੰਨੀ ਕੁ ਖੇਤੀ ਕਰਦੇ ਹੋ, ਕਿਸ ਤਰ੍ਹਾਂ ਦੀ ਸੋਚ ਆ ਖੇਤੀ ਨੂੰ ਲੈ ਕੇ ਤੇ ਇੱਥੇ ਅੱਜ ਆਉਣ ਦਾ ਮਤਲਬ ਮੋਟਿਵ ਕੀ ਆ?
ਆਪਾਂ ਤਕਰੀਬਨ ਇਸ ਟਾਈਮ 35-37 ਕਿੱਲਿਆਂ ਦੀ ਖੇਤੀ ਕਰ ਰਹੇ ਹਾਂ। ਪਹਿਲਾਂ ਜ਼ਿਆਦਾ ਕਰਦੇ ਸੀ, ਜੌਬ 'ਚ ਆਉਣ ਕਰਕੇ ਥੋੜ੍ਹੀ ਜਿਹੀ ਖੇਤੀ ਕਰਨੀ ਘਟਾਉਣਾ ਪਿਆ। ਸੋ ਤੁਹਾਡੀਆਂ ਮੰਨ ਲਓ ਵੀਡੀਓ ਆਪਾਂ ਤਕਰੀਬਨ 2017 ਤੋਂ ਲੈ ਕੇ ਜੁੜੇ ਹੋਏ ਹਾਂ ਵੀਡੀਓ ਨਾਲ। ਤੇ ਪਹਿਲਾਂ ਵੀ 1.5 ਸਾਲ ਪਹਿਲਾਂ ਪਹਿਲਾਂ ਵੀ ਆਏ, ਤੁਸੀਂ ਬਾਹਰ ਸੀਗੇ, ਨਹੀਂ ਮਿਲਦਾ ਸਬੱਬ ਮਿਲਿਆ। ਅੱਜ ਤਾਈਓ ਬਾਈ ਜੀ ਨੂੰ ਮੈਂ ਕਿਹਾ, ਮੈਂ ਵੀ ਫੋਨ ਕਰਕੇ ਉਹਨਾਂ ਨੂੰ ਪੁੱਛੋ ਵੀ ਜੇ ਹੈਗੇ ਨੇ ਤਾਂ ਆਪਾਂ ਮਿਲ ਕੇ ਜ਼ਰੂਰ ਜਾਣਾ ਹੈਗਾ।
ਜੀ।
ਇਸ ਕਰਕੇ ਮੰਨ ਲਓ ਵੀ ਦਿਲੋਂ ਤਾਂਘ ਸੀ ਵੀ ਤੁਹਾਨੂੰ ਮਿਲੀਏ ਇੱਕ ਵਾਰੀ ਜ਼ਰੂਰ, ਬਾਈ ਫੇਸ ਮਿਲੀਏ। ਟਾਈਮ ਦੇ ਬਿਜੀ ਹੋਣ ਕਰਕੇ ਤੁਹਾਡੇ ਪ੍ਰੋਗਰਾਮ ਨੇ ਜਿਹੜੇ ਉਹ ਨਹੀਂ ਅਟੈਂਡ ਹੁੰਦੇ।
ਜੀ।
ਪਰ ਹੁਣ ਇਸ ਤੋਂ ਬਾਅਦ ਜਦ ਮਿਲੇ ਆ ਆਪਾਂ, ਆਪਸ ਵਿੱਚ ਗੱਲਾਂ ਵੀ ਨੇ, ਇਸ ਤੋਂ ਬਾਅਦ ਤਕਰੀਬਨ ਕੋਸ਼ਿਸ਼ ਵੱਧ ਤੋਂ ਵੱਧ ਹੋਊ ਵੀ ਤੁਹਾਡੇ ਪ੍ਰੋਗਰਾਮ ਵੀ ਕਿਵੇਂ ਨਾ ਕਿਵੇਂ ਸਮਾਂ ਕੱਢ ਕੇ ਪਹੁੰਚੀਏ ਨੇੜੇ ਵਾਲੇ, ਬਰਨਾਲਾ ਦੇ ਨੇੜੇ ਜਿੰਨੇ ਤੁਹਾਡੇ ਪ੍ਰੋਗਰਾਮ ਨੇ।
ਸੋ ਇਹ ਇੱਕ ਤੋਹਫਾ ਲੈ ਕੇ ਆਇਆ ਮੇਰੇ ਵਾਸਤੇ, ਬੜਾ ਕੀਮਤੀ ਤੋਹਫਾ ਬਾਈ, ਫੜਾਇਓ ਮਾੜਾ ਜਿਹਾ। ਇਹ ਬਾਈਆਂ ਦੀ ਜਿਹੜੀ 2.5 ਕਿੱਲੇ ਕੁਦਰਤੀ ਖੇਤੀ ਹੈ, ਉਹਦੇ ਚੋਂ ਇਹਨਾਂ ਨੇ ਜਿਹੜੀ ਮੂੰਗੀ ਪੈਦਾ ਕੀਤੀ ਹੈ ਕੁਦਰਤੀ ਖੇਤੀ ਵਾਲੀ, ਉਹ ਤੋਹਫੇ ਦੇ ਤੌਰ ਤੇ ਇੱਥੇ ਲੈ ਕੇ ਆਏ ਆ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਹੁਣ ਇਹ ਵੀ ਦੱਸ ਦਿਓ ਕਿ ਕੁਦਰਤੀ ਖੇਤੀ ਕਿੰਨੇ ਚਿਰ ਤੋਂ ਕਰਦੇ ਪਏ ਹੋ ਤੇ ਬਾਕੀ ਖੇਤੀ ਆ ਜਿਹੜੀ ਤੁਹਾਡੀ, ਉਹਦੇ ਵਿੱਚ ਸਾਡੇ ਨਾਲ ਜੁੜਨ ਤੋਂ ਬਾਅਦ ਤੁਹਾਡੀ ਖੇਤੀ 'ਚ ਕੀ ਬਦਲਾਅ ਆਇਆ?
ਹਾਂਜੀ, ਪਹਿਲਾਂ ਤਾਂ ਕੁਦਰਤੀ ਖੇਤੀ ਜਿਹੜੀ ਆਪਾਂ 2.5 ਏਕੜ ਲਗਭਗ ਕਰਦੇ ਹਾਂ, ਜਿਹਦੇ ਵਿੱਚ ਆਪਾਂ ਬਿਨਾਂ ਪਾਣੀ ਲਾਉਣ ਤੋਂ ਤੇ ਨਦੀਨ ਕੱਢਣ ਤੋਂ ਬਿਨਾਂ ਹੋਰ ਆਪਾਂ ਬਿਲਕੁਲ ਕੁਛ ਨਹੀਂ ਕਰਨਾ।
ਜੀ।
ਠੀਕ ਹੈ ਜੀ। ਹਾਂ, ਜਿਹੜੀ ਦੂਸਰੀ ਖੇਤੀ ਆ, ਨਾਰਮਲ ਆਮ ਖੇਤੀ ਆ ਆਪਣੀ, ਉਹ ਜਦੋਂ ਦੇ ਤੁਹਾਡੇ ਨਾਲ ਜੁੜੇ ਆ ਤਕਰੀਬਨ 3 ਸਾਲ ਤਾਂ ਬਿਲਕੁਲ ਹੀ ਹੋ ਗਏ ਵੀ ਜਿਹੜੀ basmati ਪੈਦਾ ਕਰਦੇ ਆ।
ਹੂੰ।
basmati ਇਹ ਕਹਿੰਦੇ ਵੀ ਸਭ ਤੋਂ ਵੱਧ ਸਪਰੇਹਾਂ ਲੈਂਦੀ ਆ।
ਹੂੰ।
ਉਹ ਬਿਲਕੁਲ ਬਿਨਾਂ ਸਪਰੇਹਾਂ ਤੋਂ ਪੈਦਾ ਕਰਦੇ ਆ, ਨਾ ਪਨੀਰੀ ਨੂੰ ਸੋਧਦੇ ਆ ਬਿਲਕੁਲ ਵੀ।
ਹੂੰ।
ਹਾਂ, ਇਹ ਹੈਗਾ ਵੀ ਆਪਾਂ ਜਿਹੜਾ ਉਹਦਾ ਵੇਸਟਿੰਗ ਆ ਫਸਲ ਦਾ, ਉਹ ਖੇਤ ਦੇ ਵਿੱਚ ਹੀ ਮਿਲਾਉਂਦੇ ਆ।
ਹੂੰ। ਠੀਕ ਹੈ।
ਠੀਕ ਹੈ ਕਿ ਨਹੀਂ? ਜਿਹੜੇ ਆਮ ਪਰਮਲ ਝੋਨੇ ਆ, ਉਹਦੇ ਵਿੱਚ ਵੀ ਆਪਾਂ ਉਹ ਝੋਨੇ ਨੂੰ ਸਪਰੇਅ ਕਰਦੇ ਆ ਜਿਹੜਾ ਜ਼ਿਆਦਾ ਲੇਟ ਚਲਿਆ ਜਾਂਦਾ, ਵੀ ਉਹ ਤੇ ਥੋੜਾ ਬਹੁਤਾ ਉਦੋਂ ਨੂੰ ਕੀੜੇ ਪਤੰਗੇ ਦਾ ਜਿਹੜਾ ਅਟੈਕ ਹੁੰਦਾ, ਉਹ ਵੀ ਦੇਖ ਕੇ ਜੇ ਲੋੜ ਪੈਂਦੀ ਆ ਤਾਂ ਕਰੀਦੀ ਆ, ਨਹੀਂ ਜੀ ਉਹਨੂੰ ਵੀ ਉਦਾਂ ਹੀ ਪਕਾਉਂਦੇ ਆ। ਕਦੇ ਵੀ ਝਾੜ ਨਹੀਂ ਘਟਿਆ, ਖਰਚਾ ਬਹੁਤ ਜ਼ਿਆਦਾ ਬਚਦਾ ਆਪਣਾ, ਬਹੁਤ ਜ਼ਿਆਦਾ ਖਰਚਾ ਬਚਦਾ। ਆਮ ਮੰਨ ਲਓ ਵੀ ਜੇ ਆਪਾਂ ਲਾਈਏ ਤਕਰੀਬਨ 8000 10,000 ਦੀਆਂ ਸਪਰੇਹਾਂ ਹੋ ਜਾਂਦੀਆਂ ਨੇ, ਤਿੰਨ ਤਿੰਨ ਸਪਰੇਹਾਂ ਜਿਹੜੀਆਂ ਕਰਦੇ ਨੇਗੇ ਆਪਾਂ, ਉਹ ਵੀ ਆਪਾਂ ਕੋਈ ਐਕਸਟਰਾ ਹੋਰ ਵੀ ਨਹੀਂ ਪਾਉਣਾ, ਕਿਉਂਕਿ ਵੇਸਟਿੰਗ ਆਪਾਂ ਵਿੱਚ ਕਰਦੇ ਹਾਂ। ਕੋਈ ਆਪਾਂ ਨੂੰ ਪੋਟਾਸ਼ ਦੀ ਲੋੜ ਨਹੀਂ, ਕੋਈ ਜਿੰਕ ਦੀ ਲੋੜ ਨਹੀਂ, ਕਿਉਂਕਿ ਉਹ ਸਭ ਕੁਝ ਪਰਾਲੀ ਦੇ ਵਿੱਚ ਖਜ਼ਾਨਾ ਹੈਗਾ ਆਪਣਾ।
ਹੂੰ।
ਠੀਕ ਹੈ, ਮੇਰੀ ਤਾਂ ਮੰਨ ਲਓ ਵੀ ਆਪਦੇ ਵੱਲੋਂ ਵੀ ਤੁਹਾਡੇ ਜਰੀਏ ਮੈਂ ਕਹਿਣਾ ਚਾਹੁੰਦਾ ਵੀ ਵੀਰ, ਆਪਣੀਆਂ ਜਿਹੜੀਆਂ ਫਸਲਾਂ ਦੀ ਰਹਿੰਦ ਖੂੰਹਦ ਆ, ਉਹ ਆਪਾਂ ਖੇਤ 'ਚ ਸਾਂਭ ਲਈਏ ਤਾਂ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਪ੍ਰੋਡਕਟ ਲਿਆ ਕੇ ਆਪਾਂ ਨੂੰ ਵਰਤਣਾ ਪਊਗਾ।
ਮਤਲਬ ਇਹ ਆ ਵੀ ਜਿਹੜੀ ਸੋਨੇ ਰੰਗੀ ਪਰਾਲੀ ਹੈ, ਅਸਲ ਦੇ ਵਿੱਚ ਉਹ ਸੋਨਾ ਹੀ ਹੈ।
ਹਾਂਜੀ ਹਾਂ, ਸੋਨਾ ਹੀ ਹੈ।
ਜਿਹੜੇ ਆਪਣੀ ਧਰਤੀ ਨੂੰ ਸੋਨਾ ਅਨਾਜ ਦੇ ਰੂਪ ਚ ਵਾਪਸ ਦਿੰਦੇ ਆ, ਉਹਨਾਂ ਦੀ ਧਰਤੀ ਉਹਨਾਂ ਤੋਂ ਕੁਝ ਨਹੀਂ ਲੁਕਾਉਂਦੀ।
ਹਾਂ, ਵਾਪਸ ਦਿੱਤੇ ਆ, ਕੁਛ ਨਹੀਂ ਲਗਾਉਂਦੀ।
ਤਾਂ ਤੁਹਾਨੂੰ ਖੇਤੀ ਕਰਦਿਆਂ ਨੂੰ ਕਿੰਨੇ ਵਰ੍ਹੇ ਹੋ ਗਏ?
ਮੈਂ ਤਕਰੀਬਨ 2000, ਪਹਿਲਾਂ ਤਾਂ ਜੁਆਇੰਟ ਫੈਮਿਲੀ ਸੀ, ਨਾਲ ਕਰਦੇ ਸੀਗੇ। 2000 ਦੇ ਵਿੱਚ ਅਸੀਂ ਸਾਡੀ ਫੈਮਿਲੀ ਵੈਸੇ ਅੱਜ ਵੀ ਜੁਆਇੰਟ ਦੇ ਹਿਸਾਬ ਤੇ ਆਪਾਂ ਅਲੱਗ ਅਲੱਗ ਸਿਸਟਮ ਕਾਰੋਬਾਰ ਕਰ ਲਿਆ।
ਖੇਤੀ
ਮੈਂ ਉਦੋਂ ਤਕਰੀਬਨ 10ਵੀਂ ਕਲਾਸ ਚ ਪੜ੍ਹਦਾ ਸੀਗਾ ਜੀ।
ਜੀ।
2000 ਦੇ ਵਿੱਚ ਮੈਂ 10ਵੀਂ ਕਰੀ, ਉਦੋਂ ਬਾਅਦ ਮੈਂ ITI ਕਰਨ ਦੇਹਰਾਦੂਨ ਚਲਿਆ ਗਿਆ। 2 ਸਾਲ ਦੇਹਰਾਦੂਨ ਲਾਏ। ਦੇਹਰਾਦੂਨ ਤੋਂ ਬਾਅਦ ਆ ਕੇ 6 ਮਹੀਨੇ ਦਾ ਗੈਪ ਪੈ ਕੇ ਟ੍ਰੇਨਿੰਗ ਲੱਗੀ ਮੇਰੀ, ਅਪ੍ਰੈਂਟਿਸਸ਼ਿਪ ਕਹਿੰਦੇ ਆ, ਉਹ ਕਰੀ। ਉਹ ਕਰਕੇ 2006 ਦੇ ਵਿੱਚ ਮੈਂ ਆਪਦੇ ਵੱਲੋਂ ਖੇਤੀ ਕਰਨੀ ਸ਼ੁਰੂ ਕਰੀ।
ਜੀ।
2006 ਦੇ ਵਿੱਚ ਖੇਤੀ ਸ਼ੁਰੂ ਕਰੀ, ਉਦੋਂ 16 ਏਕੜ ਦੀ ਸ਼ੁਰੂ ਕਰੀ, ਹੌਲੀ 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 ਵਧਦੇ ਵਧਦੇ ਮਤਲਬ 100 ਏਕੜ ਪਲੱਸ ਵੀ ਕਰ ਗਈ। 2020 ਤੋਂ ਬਾਅਦ 2020 ਦੇ ਵਿੱਚ ਮਹਿਕਮੇ ਦੇ ਵਿੱਚ ਆਏ ਸੀ PSPCL ਦੇ, ਫਿਰ ਉਹ ਥੋੜੀ ਜਿਹੀ ਘਟਾ ਲਈ।
ਫਿਰ ਥੋੜੀ ਜਿਹੀ ਘਟਾ ਲਈ।
ਘਟਾਉਣ ਕਰਕੇ ਪਰ ਹਾਂ ਇੰਨਾ ਜ਼ਰੂਰ ਆ ਵੀ 2017 ਤੋਂ ਤੁਹਾਡੀ ਇਹ ਵੀਡੀਓ ਦੇਖਦੇ ਕਰਕੇ ਉਹ ਜ਼ਰੂਰ ਆਪਦੇ ਆਪ ਤੇ ਤਸੱਲੀ ਹੋ ਗਈ ਵੀ ਇਹ ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ ਵੀ ਬਿਨਾਂ ਜ਼ਹਿਰਾਂ ਤੋਂ ਜੇ ਆਪਾਂ ਖੇਤੀ ਕਰਨੀ ਆ।
ਬਿਲਕੁਲ। ਤੁਹਾਨੂੰ ਇੱਕ ਗੱਲ ਧਿਆਨ ਚ ਲਿਆ ਲਈਏ ਵੀ ਇਹਨਾਂ ਦੇ ਬਾਪੂ ਜੀ ਹੋਰੇ 6 ਭਰਾ ਸੀ, ਤੇ ਇਹਨਾਂ ਦੇ ਬਾਪੂ ਜੀ ਨੂੰ ਜਿਹੜੀ ਪੈਲੀ ਵੰਡੀ ਆਈ ਸੀਗੀ, ਦਾਦਾ ਜੀ ਨੂੰ, ਦਾਦਾ ਜੀ ਨੂੰ ਜਿਹੜੀ ਪੈਲੀ ਵੰਡੀ ਆਈ ਸੀਗੀ ਉਹ ਅੱਧੀ ਕਨਾਲ ਸੀ।
ਹਾਂ, ਛੇ ਭਰਾ ਸੀ। ਦਾਦਾ ਜੀ, ਦਾਦਾ ਜੀ, ਹਾਂ ਦਾਦਾ ਜੀ ਅੱਧੀ ਕਨਾਲ ਸੀ।
ਤਾਂ ਅੱਧੀ ਕਨਾਲ ਤੋਂ ਕਿੰਨੀ ਪੈਲੀ ਬਣੀ ਫਿਰ?
ਅੱਜ ਤਕਰੀਬਨ ਸਾਰੇ ਡੈਡੀ ਉਹਨਾਂ ਦੇ ਭਰਾਵਾਂ ਕੋਲੇ 125 ਏਕੜ ਤੋਂ ਉੱਪਰ ਜ਼ਮੀਨ ਆ।
ਮਤਲਬ ਅੱਜ ਅੱਧੀ ਕਨਾਲ ਵਾਲਾ ਜਿਹੜਾ ਪਰਿਵਾਰ ਸੀ ਉਹਦੇ ਕੋਲੇ 125 ਏਕੜ ਤੋਂ ਉੱਤੇ ਜ਼ਮੀਨ ਹੈ।
ਹਾਂਜੀ ਹਾਂ, ਇੱਕ ਏਕੜ ਉਹ ਪਲੱਸ ਆ ਗਈ। ਹਾਂਜੀ, ਜ਼ਮੀਨ ਅੱਧੀ ਕਰ
ਤਾਂ ਇਹ ਇੱਕ ਵੱਡੀ ਗੱਲ ਆ ਕਿ ਭਾਈ ਮਿਹਨਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ।
ਪੌਣ।
ਜਿਹੜੇ ਲੋਕਾਂ ਨੇ ਮਿਹਨਤ ਕਰਨੀ ਹੈ ਉਹ ਇੱਥੇ ਹੀ ਅੱਧੀ ਕਨਾਲ ਤੋਂ 125 ਕਿੱਲਾ ਵੀ ਬਣਾ ਜਾਂਦੇ ਆ।
ਹਾਂਜੀ
ਤੇ ਮੈਂ ਸੁਣਿਆ ਵੀ 4 ਕਿੱਲੇ ਤਾਂ ਤੁਸੀਂ ਵੀ ਬਣਾਈ ਹੈ।
ਹਾਂ ਹਾਂ, ਮੈਂ ਖੁਦ ਮੰਨ ਲਓ ਵੀ 2006 ਤੋਂ ਬਾਅਦ ਖੇਤੀ ਦੇ ਵਿੱਚੋਂ ਹੀ ਮੰਨ ਲਓ ਵੀ 4 ਏਕੜ ਜ਼ਮੀਨ ਆਪਾਂ ਆਪਦੀ ਵੈ ਲੈਤੀ ਹੈਗੀ, ਠੀਕ ਹੈ ਨਾ। ਹੁਣ 2020 ਤੋਂ ਬਾਅਦ ਥੋੜੀ ਖੇਤੀ ਘਟਾਉਣ ਕਰਕੇ ਥੋੜਾ ਜਿਹਾ ਮੰਨ ਲਓ ਵੀ ਘਟਿਆ ਕੰਮ, ਪਰ ਸੰਤੁਸ਼ਟ ਹਾਂ, ਬਹੁਤ ਸੰਤੁਸ਼ਟ ਹਾਂ ਵੀ ਅੱਗੇ ਨੂੰ ਮੰਨ ਲਓ ਵੀ ਚੀਜ਼ ਨੇ ਵਧਣਾ ਘਟਣਾ ਨਹੀਂ ਹੈਗਾ, ਉਹ ਸੋਚ ਨਾਲ ਚੱਲਦੇ ਆਪਾਂ।
ਤੇ ਕਾਕਾ ਜੀ?
ਇਹ 10ਵੀਂ ਕਲਾਸ ਚ ਪੜ੍ਹਦੇ ਨੇਗੇ ਤੇ ਇਹਨਾਂ ਨੂੰ ਮੰਨ ਲਓ ਵੀ ਇਸ ਟਾਈਮ ਮੇਰਾ ਮੰਨ ਲਓ ਵੀ ਬਣਾਇਆ ਹੋਇਆ ਹੈਗਾ ਫੇਸਬੁੱਕ ਤੇ ਪੇਜ ਆ, ਉਹਦੇ ਵਿੱਚ ਮੈਂ ਵੀਡੀਓ ਵੀ ਪਾਉਣਾ ਹੈ ਕਿਰਮਲ ਜਵੰਦਾ ਤੇ ਇੰਸਟਾਗ੍ਰਾਮ ਤੇ ਮੰਨ ਲਓ ਵੀ ਜਵੰਦਾ ਪਟਾਟੋ ਫਾਰਮ ਤੇ ਕਰਿਆ ਹੋਇਆ। ਉਹਦੇ ਵਿੱਚ ਤੁਹਾਨੂੰ ਇਹ ਟਰੈਕਟਰ ਚਲਾਉਂਦੇ ਜਾਂ ਹੋਰ ਕਰਦੇ ਉਹ ਵੀਡੀਓ ਦੇ ਵਿੱਚ ਦੇਖਣਗੇ। ਮਤਲਬ ਕਿ ਇਹਨਾਂ ਨੂੰ ਮੇਰਾ ਇਹ ਹੈ ਵੀ ਇਹ 10th class ਚ ਪੜ੍ਹਦੇ ਨੇਗੇ, ਕੋਈ ਟਿਊਸ਼ਨ ਨਹੀਂ, ਠੀਕ ਹੈ ਜੀ। ਤਕਰੀਬਨ 85 ਪਲੱਸ ਇਹਨਾਂ ਦੇ ਨੰਬਰ ਆਉਂਦੇ ਆ, ਕੋਈ ਕਿਤੇ ਇਹਨਾਂ ਦੇ ਬੋਝ ਨਹੀਂ ਪਾਇਆ, ਪਰ ਮੇਰੇ ਨਾਲ ਖੇਤੀ 'ਚ ਬਹੁਤ ਵੱਡਾ ਯੋਗਦਾਨ ਇਹਨਾਂ ਦਾ, ਨਾਲ ਹੈਲਪ ਕਰਾਉਣ ਨੂੰ। 15 ਸਾਲ ਦੀ ਉਮਰ ਹੈ ਇਹਨਾਂ ਦੀ।
ਇਹ ਅਸਲ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈ ਕਿ ਬਹੁਤ ਗਿਣਤੀ ਕਿਸਾਨਾਂ ਨੇ ਆਪਦੇ ਬੱਚਿਆਂ ਨੂੰ ਜ਼ਮੀਨ ਨਾਲੋਂ, ਖੇਤੀ ਨਾਲੋਂ ਤੋੜ ਰੱਖਿਆ ਵੀ ਤੜਕੇ ਵਾਹਣ ਚ ਵਾੜ ਦਿੰਦੇ ਆ ਤੇ 4 ਵਜੇ ਵੈਨ ਚੋਂ ਨਿਕਲਦੇ ਆ ਜਵਾਕ, ਤੇ ਖੇਤੀ ਨਾਲ ਉਹਨਾਂ ਦਾ ਸੰਬੰਧ ਸੰਪਰਕ ਲਗਭਗ ਟੁੱਟਿਆ ਵਰਗਾ ਹੀ ਹੋ ਜਾਂਦਾ।
ਤੋੜ ਰੱਖਿਆ ਜੀ। ਨਿਕਲਦੇ, ਹਾਂ ਜੀ ਹਾਂ। ਟੁੱਟੇ।
ਮੈਨੂੰ ਲੱਗਦਾ ਕਈਆਂ ਦੇ ਜਵਾਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਸਾਡੀ ਜ਼ਮੀਨ ਕਿਹੜੇ ਕਿਹੜੇ ਪਾਸੇ।
ਹਾਂ ਜੀ ਹਾਂ।
ਤਾਂ ਇਹਨਾਂ ਨੇ ਆਪਣੇ ਬੱਚੇ ਨੂੰ ਜ਼ਮੀਨ ਦੇ ਨਾਲ ਜੋੜ ਕੇ ਰੱਖਿਆ ਹੋਇਆ, ਖੇਤੀ ਕਰਦਾ ਕਰਾਉਂਦਾ ਨਾਲ।
ਨਾਲ ਕਰਾਉਂਦੇ ਜੀ।
ਤੇ ਇਹਨਾਂ ਦਾ ਕੀ ਵਿਚਾਰ ਅੱਜ ਕੱਲ੍ਹ ਆਈਲੈਟਸ ਵਾਲੀ ਹਨੇਰੀ ਆਈ ਹੋਈ ਹੈ?
ਨਹੀਂ ਨਹੀਂ, ਉਹ ਵੈਸੇ ਚਲੋ ਇਹਨਾਂ ਦੇ ਗੁੱਸਾ ਇਹ ਵੀ ਦੱਸ ਦੇਣਗੇ, ਪਰ ਨਹੀਂ, ਇਹਨਾਂ ਨੇ ਬਾਹਰ ਦਾ ਨਹੀਂ ਹੈਗਾ, ਇੱਥੇ agriculture ਦੇ ਆਧਾਰ ਤੇ ਸਟੱਡੀ ਕਰਨੀ ਆ। ਉਹ ਇਹਨਾਂ ਨੂੰ ਕਿਹਾ ਵੀ ਤੁਸੀਂ ਚਾਹੇ PhD ਕਰੋ, ਪਰ ਮਨ ਆਪਾਂ ਖੇਤੀ ਦੇ ਨਾਲ ਹੀ ਮਿਲਿਆ ਜੁਲੀ ਸਟੱਡੀ ਕਰਨੀ ਹੈਗੀ, ਠੀਕ ਹੈ ਨਾ?
ਹੂੰ
ਵੀ ਉਸ ਤੋਂ ਬਾਅਦ ਕਰਨਾ ਆਪਾਂ ਖੇਤੀ ਆ, ਖੇਤੀ ਨਾਲ ਜੁੜਨਾ, ਇਹਨੂੰ ਬਿਜ਼ਨਸ ਦੇ ਆਧਾਰ ਤੇ ਕਰਨਾ ਆਪਾਂ ਇਹਨੂੰ।
ਹੂੰ।
ਵੀ ਇਹ ਨਹੀਂ ਹੈਗਾ ਵੀ ਆਮ ਵੀ ਆਪਾਂ ਕੱਲੀ ਖੇਤੀ ਜੀ ਕਰ ਲਈ, ਵੱਢ ਲਈ, ਨਹੀਂ। ਇਹਨੂੰ ਪੂਰੀ ਡੂੰਘੀ ਸੋਚ ਦੇ ਅਨੁਸਾਰ ਆਪਾਂ ਖੇਤੀ ਨੂੰ ਕਰ।
ਬਿਲਕੁਲ, ਜਿਹੜਾ ਬਿਜ਼ਨਸ ਹੁੰਦਾ ਉਹਦੀ ਖਾਸੀਅਤ ਇਹ ਹੁੰਦੀ ਹੈ ਕਿ ਬਿਜ਼ਨਸਮੈਨ ਨਾ ਜਿਹੜਾ ਕੰਮ ਸ਼ੁਰੂ ਕਰਦਾ ਉਹਨੂੰ ਅੱਗੇ ਤੋਂ ਅੱਗੇ ਲੈ ਕੇ ਜਾਂਦਾ, ਠੀਕ ਹੈ, ਕੰਮ ਚੋਂ ਕੰਮ ਵੀ ਕੱਢਦਾ ਹੁੰਦਾ, ਠੀਕ ਹੈ।
ਹਾਂਜੀ, ਲੈ ਕੇ ਜਾ ਕਰਦਾ ਕਰਦੇ।
ਤੇ ਖੇਤੀ ਦੇ ਵਿੱਚ ਦਿੱਕਤ ਇਹ ਆ ਗਈ ਕਿ ਅਸੀਂ ਖੇਤੀ ਨੂੰ ਵਪਾਰ ਦੇ ਤੌਰ ਤੇ ਕਦੇ ਕੀਤਾ ਹੀ ਨਹੀਂ, ਬਿਜ਼ਨਸ ਦੇ ਤੌਰ ਤੇ ਕਦੇ ਕੀਤਾ ਹੀ ਨਹੀਂ।
ਹਾਂਜੀ ਹਾਂ, ਕੀਤਾ ਕੀਤਾ।
ਅਸੀਂ ਸਟੈਗਨੇਟਡ ਆ ਵੀ ਸਾਡੀ ਸੋਚ ਇੰਨੀ ਹੈ, ਫਸਲ ਬੀਜ ਲਓ, ਵੱਢ ਲਓ, ਸੁੱਟ ਲਓ, ਠੀਕ ਹੈ।
ਸੁੱਟ ਲਓ, ਹਾਂ।
ਉਹਨੂੰ ਕਿਸੇ ਸਹੀ ਤਰੀਕੇ ਨਾਲ ਉਹੋ ਜਿਹੀ ਜਗ੍ਹਾ ਤੇ ਪਹੁੰਚਾਈਏ ਜਿੱਥੇ ਉਹਦੀ ਲੋੜ ਹੈ ਤੇ ਜਿੱਥੇ ਉਹਦੇ ਬਦਲੇ 'ਚ ਸਾਨੂੰ ਬਿਜ਼ਨਸ ਜਨਰੇਟ ਹੋ ਕੇ ਮਿਲੇ, ਤਾਂ ਉਸ ਸਮਝ ਦੇ ਨਾਲ ਹੀ ਅੱਗੇ ਵਧਣ ਦੀ ਲੋੜ ਹੈ।
ਲੋੜ ਹੈ, ਲੋੜ ਹੈ। ਹਾਂਜੀ ਹਾਂ। ਹਾਂਜੀ ਹਾਂ, ਲੋੜ ਹੈ।
ਹੁਣ ਇਸ ਸਾਰੇ ਮਾਮਲੇ 'ਚ ਮੈਂ ਇੱਕ ਹੀ ਗੱਲ ਤੁਹਾਡੇ ਤੋਂ ਆਖਰ ਦੇ ਵਿੱਚ ਪੁੱਛਣੀ ਚਾਹੂੰਗਾ
ਮੈਨੂੰ ਜ਼ਹਿਰ, ਜੇ ਮੈਂ ਜ਼ਹਿਰਾਂ ਤੋਂ ਦੂਰ ਹੋਇਆ ਤਾਂ ਤੁਹਾਡੀਆਂ ਵੀਡੀਓ ਦੇਖ ਕੇ ਹੋਇਆ, ਠੀਕ ਹੈ।
ਜੀ।
ਇਸ ਲਈ ਮੈਂ ਮਨ ਮੇਰੀ ਤਾਂਘ ਸੀ ਵੀ ਮਿਲੀ ਏ। ਮੈਂ ਨਾਲ ਬੱਚੇ ਲੈ ਕੇ ਆਇਆ ਜੀ। ਇਹ ਆਪਣੀ ਆਪ ਵਿੱਚ 1.5 ਘੰਟਾ ਡਿਸਕਸ ਹੋਈ ਇੱਥੇ ਬਹਿ ਕੇ, ਬਹੁਤ ਕੁਛ ਇਹਨਾਂ ਨੂੰ ਸਿੱਖਣ ਨੂੰ ਮਿਲਿਆ। ਇਹਨਾਂ ਨੂੰ ਤਾਂ ਮਿਲਣਾ ਹੀ ਮਿਲਣਾ, ਮੈਂ ਵੀ ਇਹਦੇ ਵਿੱਚੋਂ ਬਹੁਤ ਕੁਛ ਤੁਹਾਡੀਆਂ ਗੱਲਾਂ ਦੇ ਵਿੱਚੋਂ ਹੋਰ ਗਿਆਨ ਮਿਲਿਆ ਮੈਨੂੰ।
ਦੇਖੋ, ਜਦੋਂ ਆਪਾਂ ਮਿਲ ਬਹਿੰਦੇ ਹਾਂ, ਸੰਵਾਦ ਰਚਾਉਂਦੇ ਹਾਂ, ਤਾਂ ਜਿੰਨੇ ਵੀ ਸੰਵਾਦ ਦੇ ਵਿੱਚ ਬੰਦੇ ਬੈਠੇ ਹੁੰਦੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ, ਹਨਾ।
ਹਾਂਜੀ ਹਾਂ, ਮਿਲਦਾ ਮਿਲਦਾ, ਹਾਂਜੀ ਹਾਂ।
ਮੈਨੂੰ ਵੀ ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਆਪਾਂ ਨੂੰ ਸਾਰਿਆਂ ਨੂੰ ਮਿਲਿਆ।
ਹਾਂਜੀ, ਮਿਲੇ।
ਸੋ ਗੱਲ ਇਹੀ ਹੈ, ਬਾਈ ਜੀ ਕੋਠੇ ਸੁਰਜੀਤਪੁਰਾ ਤੋਂ ਚੱਲ ਕੇ ਦਬੜੀਖਾਨੇ ਪਹੁੰਚੇ ਆ ਤੇ ਇਸ ਚੀਜ਼ ਦਾ ਇੱਕ ਡੂੰਘਾ ਅਰਥ ਆ ਕਿ ਬਾਈ ਜੇ ਤੁਸੀਂ ਸਿੱਖਣ ਸਿਖਾਉਣ ਦੇ ਇਰਾਦੇ ਨਾਲ ਜ਼ਿੰਦਗੀ ਜਿਉਣੀ ਹੈ ਤਾਂ ਤੁਹਾਨੂੰ ਆਪਦੇ ਆਪਦੇ ਖੂਹ ਚੋਂ ਬਾਹਰ ਨਿਕਲਣਾ ਪਊ, ਠੀਕ ਹੈ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ। ਨਿਕਲਣਾ ਪੈਣਾ ਜੀ, ਨਿਕਲਣਾ।
ਤੇ ਪਹਿਲੇ ਪਾਤਸ਼ਾਹ ਨੇ ਸਾਨੂੰ ਆਪਣੇ ਜੀਵਨ ਦੇ ਵਰਤਾਂਤ ਆ, ਜਿਹੜਾ ਇੱਕ ਵੱਡਾ ਵਰਤਾਂਤ ਆ ਨਾ ਚਾਰ ਉਦਾਸੀਆਂ ਵਾਲਾ, ਉਹ ਵਰਤਾਂਤ ਇਸੇ ਕਰਕੇ ਰਚਿਆ ਸੀ ਵੀ ਬਈ ਜੇ ਗਿਆਨ ਚਾਹੀਦਾ ਤੇ ਗਿਆਨ ਵੰਡਣਾ ਤਾਂ ਨਿਕਲੋ, ਠੀਕ ਹੈ, ਘਰਾਂ ਚੋਂ ਨਿਕਲੋ।
ਹਾਂਜੀ ਹਾਂ। ਹਾਂਜੀ। ਨਿਕਲੋ। ਹਾਂਜੀ। ਹਾਂਜੀ ਹਾਂ।
ਘਰੇ ਬਹਿ ਕੇ, ਖੂਹਾਂ 'ਚ ਰਹਿ ਕੇ ਗਿਆਨ ਤੁਹਾਡੇ ਤੱਕ ਨਹੀਂ ਪਹੁੰਚਣਾ ਤੇ ਜਿਹੜਾ ਤੁਹਾਡੇ ਕੋਲ ਆ ਉਹ ਵੀ ਕਿਸੇ ਤੱਕ ਨਹੀਂ ਪਹੁੰਚਣਾ।
ਨਹੀਂ ਪਹੁੰਚੇ, ਨਹੀਂ ਪਹੁੰਚ।
ਤਾਂ ਸੰਵਾਦ ਰਚਾਉਣਾ ਪਊਗਾ ਸਿੱਖਣ ਸਿਖਾਉਣ ਲਈ, ਜਿੱਥੇ ਜਾਣਾ ਪਊਗਾ ਜਾਣਾ ਪਊਗਾ, ਜਿੱਧਰ ਆਉਣਾ ਪਊਗਾ ਉੱਧਰ ਆਉਣਾ ਪਊਗਾ।
ਹਾਂਜੀ ਹਾਂ। ਹੁਣ
ਇਹ ਆਉਣ ਜਾਣ ਲੱਗਿਆ ਰਹਿਣਾ ਚਾਹੀਦਾ।
ਲੱਗਿਆ ਲੱਗਿਆ।
ਤੇ ਜਿਹੜੇ ਖੂਹ ਦੇ ਡੱਡੂ ਆ ਉਹਨਾਂ ਦੀ ਦੁਨੀਆ ਖੂਹ ਤੱਕ ਹੀ ਸੀਮਿਤ ਰਹਿ ਜੂ ਤੇ ਉਹਨਾਂ ਦੀਆਂ ਪੀੜ੍ਹੀਆਂ ਤੇ ਉਹ ਆਪ ਬਰਬਾਦ ਹੋ ਜਾਣ।
ਹਾਂਜੀ ਹਾਂ।
ਸੋ ਬਾਈ ਜੀ ਆਏ, ਇਹਨਾਂ ਦਾ ਜਿੰਨੇ ਕਦਮ ਚੱਲ ਕੇ ਆਏ ਸਿਰ ਮੱਥੇ ਸਵਾਗਤ ਹੈ। ਥੋੜੀ ਬਹੁਤੀ ਜਿੰਨੀ ਕੁ ਅਸੀਂ ਸੇਵਾ ਕਰ ਸਕੇ ਉਹ ਇਹਨਾਂ ਦੀ ਕੀਤੀ ਅੱਜ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਇਸ ਵੀਡੀਓ ਰਾਹੀਂ ਜਿਹੜੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਕੁਝ ਨਾ ਕੁਝ ਛਾਪ ਤੁਹਾਡੇ ਦਿਲਾਂ ਤੇ ਤੁਹਾਡੇ ਦਿਮਾਗਾਂ ਤੇ ਜ਼ਰੂਰ ਛੱਡੂਗੀ। ਤੁਹਾਡੇ ਨਜ਼ਰੀਏ 'ਚ ਕੋਈ ਨਾ ਕੋਈ ਤਬਦੀਲੀ ਹਲਕੀ ਫੁਲਕੀ ਮਾੜੀ ਮੋਟੀ ਆਉਣ ਦੀ ਇਹਦੇ ਨਾਲ ਸੰਭਾਵਨਾ ਬਣੂਗੀ। ਤੇ ਜੇ ਤਬਦੀਲੀ ਵਾਕਈ ਥੋੜੀ ਬਹੁਤੀ ਆ ਜਾਂਦੀ ਹੈ ਤਾਂ ਅੱਜ ਦੀ ਇਹ ਜਿਹੜੀ ਵੀਡੀਓ ਆ ਇਹਨੂੰ ਬਣਾਉਣਾ ਸਫਲ ਹੋ ਜਾਊਗਾ।
ਹਾਂਜੀ ਹਾਂ। ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਜੀ, ਜਿਹੜੇ ਮੰਨ ਲਓ ਵੀ 125 ਕਿੱਲਾ ਆਪਦਾ, ਪਰ ਅਸੀਂ ਸਾਡਾ ਪਰਿਵਾਰ ਠੇਕੇ ਤੇ ਲੈ ਕੇ ਬਹੁਤ ਕਰਦਾ ਜੀ, 700-750 ਕਿੱਲੇ ਦੀ ਖੇਤੀ ਕਰਦਾ ਜੀ ਸਾਡਾ ਪਰਿਵਾਰ ਸਾਰਾ।
ਤੇ ਜੀ ਹੂੰ
ਮੰਨ ਲਓ ਵੀ ਜੇ ਬਰਨਾਲੇ ਦੇ ਵਿੱਚ ਤੁਸੀਂ ਬੱਕਰੀਆਂ ਵਾਲਾ ਪਰਿਵਾਰ ਵੱਜਦਾ ਸਾਡਾ, ਤਾਂ ਜੇ ਪੁੱਛੋਗੇ ਤਾਂ ਮੰਨ ਲਓ ਵੀ ਤੁਹਾਨੂੰ ਉੱਥੇ ਦੱਸ ਦੇਣਾ ਵੀ ਹਾਂ, ਜਿੰਨੇ ਮੰਨ ਲਓ ਵੀ ਪੁਰਾਣੇ ਆਪਣੇ ਕੋਲੇ 35-35 ਸਾਲ ਤੋਂ ਲਗਾਤਾਰ ਜੀ ਠੇਕੇ ਤੇ ਜ਼ਮੀਨ ਆ, 35 ਸਾਲ ਤੋਂ ਉਹਨਾਂ ਨੂੰ ਵਿਸ਼ਵਾਸ ਆ ਆਪਣੇ ਤੇ, ਬਾਹਰ ਬੈਠੇ ਨੇ ਉਹ, ਠੀਕ ਹੈ ਜੀ।
ਹੂੰ ਹੂੰ ਹੂੰ।
ਮੰਨ ਲਓ ਵੀ ਖੇਤੀ ਦੇ ਵਿੱਚੋਂ ਅੱਜ ਸਾਡਾ ਏਡਾ ਮੰਨ ਲਓ ਜਿਹੜਾ ਪਰਿਵਾਰ ਦਾ ਬਣਿਆ ਹੋਇਆ ਹੈਗਾ ਨਾਂ, ਉਹ ਸਿਰਫ ਖੇਤੀ ਦੇ ਵਿੱਚੋਂ ਨਾਂ ਬਣਿਆ ਹੋਇਆ ਜੀ।
ਤੇ
ਖੇਤੀ ਤੋਂ ਬਿਨਾਂ ਹੋਰ ਵਪਾਰ ਮੰਨ ਲਓ ਵੀ ਅਸੀਂ ਹੋਰ ਕੋਈ ਨਹੀਂ ਕਰਿਆ, ਬਸ ਖੇਤੀ ਹੈ, ਖੇਤੀ ਦੇ ਨਾਲ ਜੁੜੇ ਸਾਡੇ ਕੋਲ ਕੰਬਾਈਨਾਂ ਨੇ ਜੀ ਤਿੰਨ, ਉਹ ਖੇਤੀ ਦਾ ਟੱਚ ਵਾਲਾ ਕੰਮ ਆ ਜੀ ਬਹੁਤ ਕੁਛ ਆ।
ਕੀਤਾ ਹੀ ਨਹੀਂ।
ਮੈਂ ਇਹਦੀ ਤਾਂ ਇੱਕੋ ਹੀ ਅਪੀਲ ਆ ਵੀ ਖੇਤੀ ਨੂੰ ਬਦਨਾਮ ਵੀ ਨਾ ਕਰੋ, ਇਸ ਨੂੰ ਆਪਣਾ ਮੰਨ ਲਓ ਵੀ ਜਿਹੜਾ ਆਪਣਾ ਮੁੱਖ ਕਿੱਤਾ ਹੈਗਾ ਇਹਨੂੰ ਸਾਂਭੀਏ, ਸਾਂਭ ਕੇ।
ਹੂੰ। ਇੱਕ ਗੱਲ ਵਿੱਚ ਕਰਨੀ ਜ਼ਰੂਰੀ ਹੈ ਇੱਥੇ।
ਹਾਂਜੀ।
ਤੁਸੀਂ ਦੱਸਿਆ ਵੀ ਤੁਹਾਡੇ ਦਾਦੇ, ਤੁਹਾਡੇ ਪਿਤਾ ਜੀ ਨੇ, ਠੀਕ ਹੈ, ਖੇਤੀ ਦੇ ਵਿੱਚੋਂ ਕਿੰਨੇ ਭੈਣ ਭਰਾ ਪਾਲਦੇ?
ਹਾਂਜੀ ਹਾਂ। ਹਾਂਜੀ। ਹਾਂਜੀ, ਮੇਰੇ ਪਿਤਾ ਜੀ ਨੇ, ਅਸੀਂ ਤਿੰਨ ਭੈਣ ਭਰਾ ਸੀਗੇ, ਠੀਕ ਆ, ਦੋ ਭੈਣਾਂ ਸੀ ਮੇਥੋਂ ਵੱਡੀਆਂ, ਉਹਨਾਂ ਦਾ ਵਧੀਆ ਵਿਆਹ ਕਰਿਆ ਜੀ, ਠੀਕ ਆ, ਮੈਨੂੰ ਪਾਲ ਲਿਆ।
ਹਾਂ
ਕੀ ਅੱਜ ਮੈਂ, ਮੇਰੇ ਇੱਕ ਬੇਟਾ, ਕੀ ਮੈਂ ਅੱਜ ਆਪਦੇ ਬੇਟੇ ਨੂੰ ਨਹੀਂ ਪਾਲ ਸਕਦਾ ਖੇਤੀ ਦੇ ਵਿੱਚ?
ਹਾਂ, ਇਹ ਬਹੁਤ ਡੂੰਘੀ ਗੱਲ ਆ ਵੀ ਜੇ ਬਾਈ ਦੇ ਪਿਤਾ ਜੀ ਇਹਨਾਂ ਤਿੰਨ ਭੈਣ ਭਰਾਵਾਂ ਨੂੰ ਪਾਲ ਕੇ ਸਿਰੇ ਚੜਾ ਸਕਦੇ ਆ ਖੇਤੀ ਚੋਂ, ਤੇ ਇਹ ਇੱਕ ਨੂੰ ਨਹੀਂ ਚੜਾ ਸਕਦੇ।
ਹਾਂ, ਹਾਂਜੀ ਹਾਂ, ਖੇਤੀ ਤੋਂ ਜੀ ਚਲਾ ਸਕਦੇ, ਹਾਂ।
ਇਹ ਬਹੁਤ ਡੂੰਘੀ ਗੱਲ ਹੈ। ਤੇ ਜਿਹੜੀ ਇਹਨਾਂ ਨੇ ਦੱਸੀ ਆ ਗੱਲਬਾਤ ਕਿ ਅਸੀਂ 750 ਏਕੜ ਦੀ ਖੇਤੀ ਕਰਦੇ ਹਾਂ ਕੁੱਲ, ਤਾਂ ਉਹ ਬਿਨਾਂ ਏਕੇ ਅਤੇ ਬਿਨਾਂ ਇਤਫਾਕ ਤੋਂ ਹੋ ਨਹੀਂ ਸਕਦੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਟੋਟਲ ਸਾਰਾ ਪਰਿਵਾਰ। ਨਹੀਂ ਹੁੰਦੀ, ਨਹੀਂ ਹੋ ਸਕਦੀ।
ਤਾਂ ਇਹ ਇਸੇ ਤਾਕਤ ਦੇ ਸਿਰ ਤੇ ਹੋ ਰਿਹਾ ਵੀ ਜਿਹੜਾ ਘਰ ਦੇ ਵਿੱਚ ਇੱਕ ਥਵਾਕ ਆ ਤੇ ਇੱਕ ਪੋਰੀ ਲੰਘਣ ਦਾ ਹਜੇ ਵੀ ਰਿਵਾਜ ਆ।
ਹਾਂ ਜੀ, ਹਾਂ, ਹਾਂ। ਇੱਕ ਇੱਕ ਖੁਆਕ ਰਿਵਾਜ ਆ।
ਤਾਂ ਬਾਈ ਆਪਾਂ ਫੇਲ ਹੀ ਇਸ ਕਰਕੇ ਹੋਏ ਆ।
ਹਾਂ ਜੀ, ਹਾਂ।
ਇੱਕ ਤਾਂ ਅਸੀਂ ਖੇਤੀ ਨੂੰ ਦਰਕਾਰ ਲੱਗ ਗਈ ਅਭੀ ਪੜ੍ਹ ਲਾ ਪੜ੍ਹ ਲਾ ਓਏ, ਸਾਡੇ ਨੂੰ ਖੇਤਾਂ 'ਚ ਧੱਕੇ ਖਾਏ ਹੈ, ਪੜ੍ਹ ਲਾ ਪੜ੍ਹ ਲਾ ਕਿਤੇ ਲੱਗ ਜਾਏਗਾ।
ਹਾਂ ਜੀ, ਹਾਂ।
ਇੱਕ ਤਾਂ ਅਸੀਂ ਐਂ ਕਹਿ ਕੇ ਖੇਤੀ ਨੂੰ ਦਰਕਾਰ ਲੱਗ ਗਏ, ਉਹਦੇ ਕਰਕੇ ਫੇਲ ਹੋਏ।
ਹਾਂ ਜੀ।
ਦੂਜਾ ਅਸੀਂ ਆਪਣੇ ਘਰਾਂ ਚੋਂ, ਪਰਿਵਾਰਾਂ ਚੋਂ, ਗਲੀ ਗੁਆਂਢ ਭਾਈਚਾਰੇ ਚੋਂ, ਪਿੰਡ ਚੋਂ ਏਕਾ ਖਤਮ ਕਰ, ਠੀਕ ਹੈ।
ਇੱਕ ਹੱਥ
ਤੇ ਜਿੱਥੇ ਏਕਾ ਇਤਫਾਕ ਨਹੀਂ ਹੈਗਾ ਉੱਥੇ ਤਰੱਕੀ ਨਹੀਂ ਹੋ ਸਕਦੀ, ਉੱਥੇ ਖੁਸ਼ਹਾਲੀ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ ਜੀ।
ਤੇ ਇਹ ਬਾਈ ਜੀ ਅੱਜ ਆਏ, ਮੈਂ ਤਾਂ ਸੁਭਾਗਾ ਕਿ ਇਹਨਾਂ ਦੇ ਪਰਿਵਾਰ ਬਾਰੇ ਮੈਨੂੰ ਇਸ ਤਰ੍ਹਾਂ ਦੀ ਨੌਲੇਜ ਮਿਲੀ ਤੇ ਮੈਨੂੰ ਲੱਗਿਆ ਕਿ ਇਸ ਤਰ੍ਹਾਂ ਦੀ ਗੱਲਬਾਤ ਤਾਂ ਤੁਹਾਡੇ ਤੱਕ ਵੀ ਪਹੁੰਚਣੀ ਚਾਹੀਦੀ ਹੈ। ਕਹਿੰਦੇ ਹੁੰਦੇ ਦੀਵੇ ਨਾਲ ਹੀ ਦੀਵਾ ਜਗਦਾ, ਕੀ ਪਤਾ ਅੱਜ ਕੋਈ ਇਸ ਦੀਵੇ ਤੋਂ ਕੋਈ ਦੀਵਾ ਜਗਾ ਹੀ ਦਵੇ।
ਹਾਂ ਜੀ।
ਸੋ ਤੁਸੀਂ ਬਹੁਤ ਸਾਨੂੰ ਸਮਾਂ ਦਿੱਤਾ। ਆਸ ਕਰਦੇ ਹਾਂ ਬਾਈ ਜੀ ਨਾਲ ਹੋਈ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ, ਇਹਦੇ ਤੋਂ ਕੁਝ ਨਾ ਕੁਝ ਸਿੱਖ ਕੇ ਅੱਗੇ ਵਧੋਗੇ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।